ਉਹੋ ਜਿਹਾ ਹੈ ਨਮਸਤੇ ਸਰ ਨਮਸਤੇ ਸਰ ਜਿਹੜਾ ਜੇ ਤੁਹਾਡੇ ਦਾ ਉਹਦਾ ਸੁਨੇਹ ਜੀ ਤੁਸੀਂ ਦੇ ਭੇਜੇ ਇਹਦੇ ਬਾਰੇ ਜੀ ਮੇਰਾ ਹੀ ਸੰਦੇਸ਼ ਹੈ ਵੀ ਕਤਵਾਲੀ 90 ਦੇ ਏਰੀਆ ਵਿੱਚ ਅਮਨ ਅਤੇ ਕਾਨੂੰਨ ਨੂੰ ਬਰਕਰਾਰ ਕੀਤਾ ਜਾਊਗਾ ਜਿਹੜੇ ਵੀ ਕੋਈ ਸ਼ਹਿਰ ਦੇ ਮਾੜੇ ਅਨਸਰ ਨੇ ਡਰੱਗਸ ਸਮਗਲਰਜ਼ ਨੇ ਜਾਂ ਕੋਈ ਗੈਂਗਸਟਰਜ਼ ਨੇ ਗੁੰਡਾ ਲੋਕ ਨੇ ਉਹਨਾਂ ਨੂੰ ਮੇਰੀ ਸਖਤ ਹਦਾਇਤ ਹੈ ਕਿ ਆਪਣਾ ਏਰੀਆ ਛੱਡ ਜਾਣ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਨ ਵਿੱਚ ਲਿਆਂਦੀ ਜਾਊਗੀ ਏਰੀਆ ਦੇ ਸਾਰੇ ਮੋਦਵਰ ਬੰਦਿਆਂ ਨਾਲ ਸਮੇਂ ਸਿਰ ਮੀਟਿੰਗ ਕਰਦੇ ਰਹਾਂਗੇ ਅਤੇ ਉਹਨਾਂ ਨੂੰ ਸਰਕਾਰ ਦੇ ਹੁਕਮਾਂ ਤੋਂ ਅਤੇ ਉਦੇਸ਼ਾਂ ਤੋਂ ਜਾਣੂ ਕਰਾਉਂਦੇ ਰਹਾਂਗੇ ਉਹ ਜੀ ਸਮੇ ਸਮੇਤੇ ਇਹਨਾਂ ਨਦੀ ਨਾਕਾਬੰਦੀ ਕੀਤੀ ਜਾਊਗੀ ਪ੍ਰੋਪਰ ਉਹਨਾਂ ਨੂੰ ਚੈੱਕ ਕੀਤਾ ਜਾਊਗਾ ਉਹਨਾਂ ਦੇ ਪੇਪਰਸ ਚੈੱਕ ਕੀਤੇ ਜਾਣਗੇ ਉਹਨਾਂ ਦੇ ਵਹੀਕਲਸ ਨੂੰ ਇੰਪਾਉਂਡ ਕੀਤਾ ਜਾਊਗਾ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਜਿਹੜਾ ਵੀ ਆਪਣੇ ਕਾਨੂੰਨ ਨੂੰ ਆਪਣੇ ਹੱਥ ਚ ਲਊਗਾ